ਹੈਲੋ, ਮੈਂ ਡਾਕਟਰ 13 Kaur ਹਾਜ਼ਰ ਹਾਂ ਇੱਕ ਨਵੇਂ ਐਂਗਲ ਤੋਂ ਨਵੀਂ ਵੀਡੀਓ ਲੈ ਕੇ। ਦੋਸਤੋ, ਜਿਵੇਂ ਕੱਪੜੇ ਮੈਲੇ ਹੋਣ ਤਾਂ ਅਸੀਂ ਉਹਨਾਂ ਨੂੰ ਧੋ ਲੈਂਦੇ ਹਾਂ, ਉਸੇ ਤਰ੍ਹਾਂ ਸਾਡੀ ਆਤਮਾ ਉੱਤੇ ਵੀ ਕਰਮਾਂ ਦੀ ਮੈਲ ਚੜ੍ਹਦੀ ਆ। ਪਰ ਸਵਾਲ ਤਾਂ ਇਹ ਆ ਕਿ ਕੀ ਆਤਮਾ ਨੂੰ ਵੀ ਧੋਇਆ ਜਾ ਸਕਦਾ ਹੈ? ਜਵਾਬ ਹੈ ਮੇਰਾ ਹਾਂ। ਤੁਸੀਂ ਸਹਿਮਤ ਹੋ ਸਾਰੇ। ਵਰਤ ਤੇ ਦਾਨ ਹੀ ਉਹ ਸਾਬਣ ਤੇ ਪਾਣੀ ਹਨ ਜੋ ਆਤਮਾ ਨੂੰ ਸ਼ੁੱਧ ਕਰਦੇ ਹਨ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਰੇਅਰ ਉਪਾਅ, rare daan ਦੱਸਾਂਗੀ ਜੋ ਸਾਡੇ ਵਿੱਚੋਂ ਬਹੁਤੇ ਲੋਕਾਂ ਨੇ ਕਦੀ ਸੁਣਿਆ ਵੀ ਨਹੀਂ ਸੀ। ਅਸਲ 'ਚ ਕਰਮਾਂ ਦੀ ਸ਼ੁੱਧੀ ਹੈ ਕੀ ਹੈ? ਕਰਮ ਮਨ ਅਤੇ ਆਤਮਾ ਤੇ ਪਰਤਾਂ ਵਾਂਗ ਚੜ੍ਹ ਜਾਂਦੇ ਆ, ਸਾਡੇ ਮਨ ਨੂੰ ਢੱਕ ਲੈਂਦੇ ਆ, ਸਾਡੇ ਆਤਮਾ ਨੂੰ ਢੱਕ ਲੈਂਦੇ ਆ। ਜੋ ਕਰਮ ਅਸੀਂ ਕਰਦੇ ਆ, ਚਾਹੇ ਉਹ ਚੰਗੇ ਆ ਚਾਹੇ ਮਾੜੇ ਆ, ਸਾਡਾ ਅਨਿਯਮਤ ਜੀਵਨ ਕਰਮਾਂ ਨੂੰ ਭਾਰੀ ਕਰਦਾ ਹੈ, ਨਿਯਮਤ ਵਰਤ ਉਹਨਾਂ ਨੂੰ ਹਲਕਾ ਕਰਦੇ ਆ। ਇਸ ਲਈ ਵਰਤ ਤੇ ਦਾਨ ਸਾਡੇ ਕੋਲ ਦੋ ਅਜਿਹੀਆਂ ਸਾਧਨ ਨੇ, ਇਹਨਾਂ ਨੂੰ ਸਿਰਫ ਰਸਮਾਂ ਨਾ ਮੰਨੋ। ਇਹ ਅਸਲ 'ਚ ਕਰਮਾਂ ਦੀ ਮੈਲ ਧੋਣ ਦਾ ਵਿਗਿਆਨਕ ਤਰੀਕਾ ਹੈ, ਸਦੀਆਂ ਪੁਰਾਣਾ। ਵਰਤ ਤੇ ਦਾਨ ਦੋ ਚੀਜ਼ਾਂ ਰਾਹੀਂ ਅਸੀਂ, ਦੋ ਕਰਮਾਂ ਰਾਹੀਂ ਅਸੀਂ ਆਪਣੇ ਆਤਮਾ ਤੇ ਚੜ੍ਹੇ, ਆਪਣੇ ਮਨ ਤੇ ਚੜ੍ਹੇ ਜੋ ਕਰਮਾਂ ਦੀ ਮੈਲ ਆ ਉਸ ਨੂੰ ਧੋ ਸਕਦੇ ਹਾਂ। ਸਦੀਆਂ ਪੁਰਾਣੇ ਗ੍ਰੰਥਾਂ 'ਚ ਪਏ ਰੇਅਰ ਵਰਤ ਦੱਸਣ ਜਾ ਰਹੀ ਹਾਂ ਅੱਜ। ਟੌਪਿਕ ਮੇਰਾ ਬਹੁਤ ਦਿਲਚਸਪ ਹੈ, ਜੋ ਸੱਚੀ ਤੁਸੀਂ ਸੁਣੇ ਨਹੀਂ ਹੋਣਗੇ ਉਹਨਾਂ ਦੇ ਨਾਮ। ਕੁਝ ਤਾਂ ਸਟਲ ਵਰਤ ਹੈ। ਸਟਲ ਹੁੰਦਾ ਸੂਖਮ, ਸੂਖਮ ਵਰਤ ਹੈ ਜਿਹੜੇ ਲੋਕਾਂ ਨੂੰ ਨਜ਼ਰ ਨਹੀਂ ਆਉਂਦੇ, ਉਹ ਵਿਅਕਤੀਗਤ ਸਾਡੇ ਅੰਤਰ ਮਨ 'ਚ ਚੱਲ ਰਹੇ ਹੁੰਦੇ ਆ। ਤੁਸੀਂ ਸੁਣਿਆ ਹੋਣਾ ਮਨ, ਕਰਮ, ਵਚਨ। ਸੋ ਵਚਨ ਵਰਤ ਕੀ ਆ ਕਿ ਬਿਨਾਂ ਝੂਠ ਬੋਲੇ ਰਹਿਣਾ ਪੂਰਾ ਦਿਨ, ਬੋਲਾਂ ਦੇ ਰਾਹੀਂ ਕਰਮ ਕਰਨਾ, ਚੰਗੇ ਬੋਲ ਬੋਲੋ, ਚੰਗੇ ਕਰਮ ਕਰੋ। ਇੱਕ ਹੈ ਮਨ ਵਰਤ, ਸਿਰਫ ਇੱਕ ਸੋਚ ਤੇ ਟਿਕੇ ਰਹਿਣਾ, ਸੋਚਾਂ ਰਾਹੀਂ ਕਰਮ ਕਰਨੇ। ਤੀਸਰਾ ਹੈ ਕਰਨ ਵਰਤ, ਸਰੀਰ ਤੇ ਇੰਦਰੀਆਂ ਦੇ ਰਾਹੀਂ ਕਰਮ ਕਰਨਾ, ਭਾਵ ਕਿਸੇ ਇੱਕ ਇੰਦਰੀ ਦਾ ਸੰਜਮ ਰੱਖਣਾ। ਮੈਂ ਤੁਹਾਨੂੰ ਉਦਾਹਰਨਾਂ ਦੇ ਕੇ ਸਮਝਾਉਂਗੀ। ਉਦਾਹਰਨਾਂ ਮੇਰੀਆਂ ਲੌਕਿਕ ਹੋਣਗੀਆਂ, ਬਹੁਤ ਹੀ ਸੌਖੀਆਂ ਹੋਣਗੀਆਂ, ਤਾਂ ਕਿ ਅਸੀਂ ਆਤਮਾ, ਪਰਮਾਤਮਾ, ਯੂਨੀਵਰਸ ਦੀਆਂ ਗੱਲਾਂ ਔਖੀਆਂ ਨੇ ਜਿਹੜੀਆਂ ਆਮ ਵਿਅਕਤੀ ਦੇ ਸਮਝਣ ਲਈ, ਉਹਨਾਂ ਨੂੰ ਸੌਖਿਆਂ ਕਰਕੇ ਸਮਝਾਇਆ ਜਾ ਸਕੇ। ਮੈਂ ਉਦਾਹਰਨ ਦੇਣ ਲੱਗੀ ਹਾਂ। ਮੌਨ ਵਰਤ ਕੀ ਆ? ਜਿਵੇਂ ਰੇਡੀਓ ਬਿਨਾਂ ਰੁਕੇ ਸ਼ੋਰ ਕਰਦਾ ਰਹੇ, ਸਟੇਸ਼ਨ ਨਹੀਂ ਨਾ ਫੜਦਾ ਉਹ, ਤਾਂ ਅਸੀਂ ਕੀ ਕਰਦੇ ਹਾਂ? ਉਹ ਸ਼ੋਰ ਨੂੰ ਸੁਣਦਿਆਂ ਸੁਣਦਿਆਂ ਸਾਡਾ ਦਿਮਾਗ ਥੱਕ ਜਾਂਦਾ ਹੈ, ਪਰ ਜਦੋਂ ਅਸੀਂ ਉਸ ਰੇਡੀਓ ਨੂੰ ਸਵਿਚ ਆਫ ਕਰ ਦਈਏ ਤਾਂ ਇੱਕ ਸ਼ਾਂਤੀ ਆ ਜਾਂਦੀ ਹੈ। ਉਸੇ ਤਰ੍ਹਾਂ ਮੌਨ ਦੇ ਨਾਲ ਬਚਨ ਦੇ ਪਾਪ ਧੁਲਦੇ ਆ। ਇੱਕ ਹੈ ਛਾਂ ਵਰਤ। ਛਾਂ, ਗਰਮ ਦਿਨ ਦੇ ਵਿੱਚ ਛਾਂ ਮਿਲ ਜਾਏ ਤਾਂ ਸਰੀਰ ਹਲਕਾ ਹੋ ਜਾਂਦਾ ਹੈ। ਉਸੇ ਤਰ੍ਹਾਂ ਛਾਂ ਵਰਤ ਦੇ ਨਾਲ ਕ੍ਰੋਧ ਦੀ ਗਰਮੀ ਸ਼ਾਂਤ ਤੇ ਠੰਡੀ ਹੋ ਜਾਂਦੀ।
ਅਗਲਾ ਹੈ ਜਲ ਵਰਤ। ਜਿਵੇਂ ਕੋਈ ਦਿਨ ਭਰ ਸਿਰਫ ਪਾਣੀ ਨਾਲ ਰਹਿ ਲੈ, ਉਹਦੀ ਤ੍ਰਿਸ਼ਨਾ ਹੌਲੀ ਹੋ ਜਾਂਦੀ ਹੈ, ਉਸੇ ਤਰ੍ਹਾਂ ਜਲ ਵਰਤ ਇੱਛਾਵਾਂ ਦੀ ਤ੍ਰਿਸ਼ਨਾ ਮਿਟਾਉਂਦਾ ਹੈ। ਕੁਝ ਦੁਰਲਭ ਵਰਤ ਦੱਸਣ ਜਾ ਰਹੀ ਹਾਂ ਜੋ ਸਦੀਆਂ ਪਹਿਲਾਂ ਸਾਡੇ ਵਡੇਰੇ ਕਰਦੇ ਸੀ, ਅਸੀਂ ਹੁਣ ਭੁੱਲ ਭੁਲਾ ਚੁੱਕੇ ਹਾਂ। ਉਹਨਾਂ ਨੂੰ ਤੁਸੀਂ ਰੇਅਰ ਤੇ ਭੁੱਲੇ ਗਏ ਵਰਤ ਉਸ ਕੈਟਾਗਰੀ 'ਚ ਰੱਖ ਸਕਦੇ ਹੋ। ਇੱਕ ਹੈ ਅਰਨੀ ਵਰਤ। ਅਰਨੀ ਵਰਤ, ਦੋ ਲੱਕੜਾਂ ਰਗੜ ਕੇ ਅੱਗ ਕੱਢ ਕੇ ਹਵਨ ਕਰਨਾ। ਮੰਨਿਆ ਜਾਂਦਾ ਸੀ ਕਿ ਪਿਛਲੇ ਅਣਚਾਹੇ ਕਰਮਾਂ ਦੀ ਅੱਗ ਇਸ ਨਾਲ ਬੁਝਦੀ ਹੈ। ਇੱਕ ਹੈ ਪਦਮ ਵਰਤ, ਕਰ ਸਕਦੇ ਹੋ ਤੁਸੀਂ ਹੁਣ ਵੀ। ਪੂਰਨਿਮਾ ਨੂੰ ਸਿਰਫ ਕੋਲਿਆਂ ਨਾਲ ਭੋਜਨ ਪਕਾਉਣਾ, ਇਹ ਵਾਸਨਾ ਵਾਲੇ ਕਰਮਾਂ ਨੂੰ ਸ਼ੁੱਧ ਕਰਦਾ ਸੀ। ਦਰਸ਼ਨੀ ਵਰਤ, ਮੱਸਿਆ ਦੇ ਦਿਨ ਸਿਰਫ ਇੱਕ ਖਾਸ ਦੇਵੀ ਦੇਵਤਾ ਦਾ ਦਰਸ਼ਨ ਕਰਨਾ ਤੇ ਮਨ ਦੀ ਭਟਕਣ ਨੂੰ ਘਟਾਉਣਾ। ਅਗਨਿਆਸ਼ੀ ਵਰਤ, ਭਗਤ ਕੀ ਕਰਦੇ ਸੀ? ਰਾਤ ਨੂੰ ਜ਼ਮੀਨ ਤੇ ਸੌਂਦੇ ਸੀ ਤੇ ਮੰਨਦੇ ਸੀ ਕਿ ਮੈਂ ਆਪਣੀ ਕਰਮ ਅੱਗ ਤੇ ਸੌਂ ਰਿਹਾ। ਇਹ ਹੰਕਾਰ ਦੀ ਅੱਗ ਨੂੰ ਬੁਝਾਉਂਦਾ ਸੀ ਇਹ ਵਾਲਾ ਵਰਤ। ਕੁਝ ਭੁੱਲੇ ਵਿਸਰੇ ਸੂਖਮ ਵਰਤ ਸੀ। ਤੁਸੀਂ ਤਾਂ ਗਿਣੇ ਚੁਣੇ ਵਰਤ ਰੱਖਦੇ ਹੋ ਨਾ, ਹੁਣ ਨਵਰਾਤਿਆਂ ਦੇ ਵਰਤ ਚੱਲ ਰਹੇ ਆ। ਮੈਂ ਦੇਖੋ ਕਿਹੜੇ ਵਰਤ ਦੱਸ ਰਹੀ ਹਾਂ, ਤੁਸੀਂ ਹੁਣ ਵੀ ਕਰ ਲਓ। ਦ੍ਰਿਸ਼ਟੀ ਵਰਤ, ਇਹ ਵਰਤ ਕਿੰਨਾ ਸੌਖਾ ਹੈ ਕਰਨਾ ਜੇ ਕਰ ਲਈਏ। ਵਿਅਰਥ ਦੇਖਣਾ ਨਹੀਂ, ਪ੍ਰਣ ਕਰ ਲਓ ਅੱਜ ਮੈਂ ਵਿਅਰਥ ਨਹੀਂ ਦੇਖਣਾ, ਸਿਰਫ ਪਵਿੱਤਰ ਦਰਸ਼ਨ ਦੀਦਾਰ ਕਰਨੇ ਆ। ਇੱਕ ਹੈ ਘਰਾਣ ਵਰਤ, ਸੁਗੰਧੀ ਜਾਂ ਵਾਸਨਾ ਦੇ ਪਾਪ ਘਟਾਉਣੇ। ਕਿ ਸਬਜ਼ੀ ਬਣ ਰਹੀ ਹੈ, ਬੜੀ ਸਵਾਦ ਆ, ਹਾਂ ਅੱਜ ਕਿਸੇ ਦੇ ਕੜ੍ਹੀ ਬਣ ਰਹੀ ਹੈ, ਨਹੀਂ, ਉਸ ਵਾਸਨਾ ਦੇ ਪਾਪ ਨੂੰ ਘਟਾਉਣਾ ਆ ਕਿ ਮਨ ਬੇਲਗਾਮ ਮਥੁਰਾ ਘੋੜਾ ਉਧਰ ਨੂੰ ਭੱਜੇ ਨਾ ਤੇ ਜੀਭ ਦੀਆਂ ਲਾਰਾਂ ਨਾ ਟਪਕਣ। ਇਹ ਹੈ ਘਰਾਣ ਵਰਤ। ਇੱਕ ਹੈ ਸਪਰਸ਼ ਵਰਤ, ਛੂਹਣਾ। ਪਰਾਈ ਇਸਤਰੀ, ਪਰਾਈ ਸੰਪਤੀ, ਕੋਈ ਲੋਭ ਲਾਲਚ ਨਹੀਂ, ਉਸ ਨੂੰ ਟੱਚ ਤੱਕ ਨਹੀਂ ਕਰਨਾ, ਉਸ ਤੇ ਕਬਜ਼ਾ ਕਰਨਾ ਤਾਂ ਡਿਫਰੈਂਟ ਗੱਲ ਹੈ। ਸੋ ਪਹਿਲਾ ਦ੍ਰਿਸ਼ਟੀ, ਜਿਹਦਾ ਅੱਖਾਂ ਨਾਲ ਸੰਬੰਧ ਹੈ, ਅੱਖਾਂ ਚੰਗਾ ਹੀ ਦੇਖਣ। ਘਰਾਣ ਵਰਤ ਦਾ ਨੱਕ ਨਾਲ ਸੰਬੰਧ ਹੈ ਕਿ ਚੰਗਾ ਹੀ ਸੁੰਘਣ। ਤੇ ਸਪਰਸ਼ ਹੈ, ਟੱਚ ਨਾਲ ਸੰਬੰਧ ਹੈ, ਹੱਥਾਂ ਨਾਲ ਸੰਬੰਧ ਹੈ, ਛੂਹਣ ਨਾਲ ਸੰਬੰਧ ਹੈ ਕਿ ਪਰਾਈ ਸੰਪਤੀ ਜਾਂ ਪਰਾਈ ਸੰਗਤ ਨੂੰ ਨਹੀਂ ਛੂਹਣਾ। ਸੋ ਇਹ ਤਿੰਨ ਤਰ੍ਹਾਂ ਦੇ ਵਰਤ ਬਹੁਤ ਜ਼ਰੂਰੀ ਹੈ। ਕਰਮਾਂ ਦੇ ਪਾਪ ਧੋਣ ਦਾ ਦੂਜਾ ਅਹਿਮ ਤਰੀਕਾ ਹੈ ਸਾਡੇ ਕੋਲ ਦਾਨ ਕਰਨਾ। ਠੀਕ ਹੈ, ਵਰਤ ਕਰ ਲੈ, ਹੁਣ ਦਾਨ ਦੇਖੋ ਕਿਹੜੇ ਕਿਹੜੇ ਆ ਜੋ ਸੌਖਿਆਂ ਤੁਸੀਂ ਕਰ ਸਕਦੇ ਹੋ। ਮੈਨੂੰ ਪਤਾ ਆਪਾਂ ਬਿਮਾਰ ਰਹੀਦਾ, ਦਾ ਵਰਤ ਨਹੀਂ ਰੱਖ ਸਕਦੇ ਕਈ ਵਾਰੀ, ਸੂਖਮ ਵਰਤ ਰੱਖ ਸਕਦੇ ਹੋ ਆ ਜਿਹੜੇ ਮੈਂ ਹੁਣ ਗਿਣਾਏ ਆ।
ਠੀਕ ਹੈ ਜੀ, ਜਿਨ੍ਹਾਂ ਦਾ ਅੱਖਾਂ ਨਾਲ ਸੰਬੰਧ ਹੈ, ਨੱਕ ਨਾਲ ਸੰਬੰਧ ਹੈ ਤੇ ਚਮੜੀ ਨਾਲ, ਛੂਹਣ ਨਾਲ ਸੰਬੰਧ ਹੈ। ਸੋ ਦਾਨ ਕਿਹੜੇ ਕਿਹੜੇ ਕਰ ਸਕਦੇ ਹਾਂ ਅਸੀਂ? ਦਾਨ ਦਾ ਮਤਲਬ ਕੀ ਹੈ ਕਿ ਜੋ ਕਰਮਾਂ ਦੀ ਗੰਦਗੀ ਦੇ ਨਾਲ ਭਰਾ ਹੋਇਆ ਆ, ਉਸ ਲਈ ਦਾਨ ਹੀ ਤੀਰਥ ਹੈ। ਸਾਡੇ ਕੋਲ ਕੁਝ ਰੇਅਰ ਦਾਨ ਨੇ। ਜਲ ਦਾਨ ਕਰ ਦਿਓ। ਜਿਵੇਂ ਕੋਈ ਤਰਸਿਆ ਰਾਹਗੀਰ ਤੁਰਿਆ ਜਾ ਰਿਹਾ, ਤੇਜ਼ ਤਿੱਖੀ ਧੁੱਪ ਆ, ਤੇ ਤੁਸੀਂ ਉਸ ਨੂੰ ਪਾਣੀ ਦਾ ਇੱਕ ਗਲਾਸ ਦੇ ਦਿਓ, ਉਹਦੀ ਪਿਆਸ ਮਿਟਦੀ ਹੈ ਤੇ ਤੁਹਾਡੇ ਕਰਮਾਂ ਦੀ ਗਰਮੀ ਘਟ ਜਾਂਦੀ ਹੈ। ਦੀਪ ਦਾਨ ਕਰਨਾ, ਹਨੇਰੇ ਦੇ ਵਿੱਚ ਇੱਕ ਛੋਟੀ ਜਿਹੀ ਬੱਤੀ ਵੀ ਤੁਹਾਡੀ ਦਿਸ਼ਾ ਬਦਲ ਸਕਦੀ ਹੈ। ਉਸੇ ਤਰ੍ਹਾਂ ਜਦੋਂ ਦੀਪ ਦਾਨ ਕਰਦੇ ਹੋ ਤਾਂ ਇਗਨੋਰੈਂਸ ਕਰਮਾ, ਜਿਹੜੇ ਤੁਹਾਨੂੰ ਅਣਜਾਣ ਕਰਮ ਨੇ ਤੁਹਾਡੇ ਕੋਲੋਂ ਮਾੜੇ ਹੋ ਚੁੱਕੇ ਆ, ਉਹਨਾਂ ਦਾ ਅਗਿਆਨ, ਉਹਨਾਂ ਦਾ ਹਨੇਰਾ ਮਿਟਦਾ। ਛਾਂ ਦਾਨ, ਧੁੱਪ ਦੇ ਨਾਲ ਤਪਦੇ ਨੂੰ ਠੰਡਕ ਦਿੰਦੇ ਆ ਨਾ ਛਾਂ। ਧੁੱਪ 'ਚ ਤੜਪਦੇ ਹੋਵੋ, ਦੌੜ ਕੇ ਦਰਖਤ ਲੱਭਦੇ ਹੋ ਕਿੱਥੇ ਰੁਕਿਆ ਜਾਏ। ਇਹ ਕਰਮਾਂ ਦੀ ਹੀਟ, ਕਰਮਾਂ ਦੀ ਤਪਸ਼ ਨੂੰ ਘਟਾਉਂਦਾ ਛਾਂ ਦਾਨ। ਸੋ ਵਿੱਦਿਆ ਦਾਨ, ਦਾਨਾਂ ਚੋਂ ਦਾਨ ਆ। ਗਿਆਨ ਦੇਣ ਦੇ ਨਾਲ ਗਿਆਨ ਵੰਡੋ, ਜੇ ਤੁਹਾਡੇ ਕੋਲ ਗਿਆਨ ਹੈ ਉਹ ਸ਼ੇਅਰ ਕਰੋ। ਗਿਆਨ ਦੇਣ ਨਾਲ ਪਿਛਲੇ ਬੋਝ ਹਲਕੇ ਹੋ ਜਾਂਦੇ ਆ। ਕੁਝ ਨਾ ਰੇਅਰ ਦਾਨ ਨੇ ਜਿਹੜੇ ਭੁੱਲੇ ਵਿਸਰੇ ਦਾਨ ਆ ਮੇਰੇ ਸਾਥੀਓ, ਤੁਸੀਂ ਹੁਣ ਵੀ ਕਰ ਸਕਦੇ ਹੋ, ਕਰ ਲਿਆ ਕਰੋ। ਕੀਤਾ ਕਦੀ ਦੱਸਿਓ ਮੈਨੂੰ। ਆਯੂ ਦਾਨ, ਕਿਸੇ ਦੀ ਜਾਨ ਬਚਾਉਣਾ, ਕੋਈ ਬਹੁਤ ਬਿਮਾਰ ਆ, ਉਹਦੇ ਕੋਲ ਪੈਸੇ ਨਹੀਂ ਆ, ਉਹਨੂੰ ਬਲੱਡ ਡੋਨੇਟ ਕਰ ਦਿਓ ਜਾਂ ਉਹਨੂੰ ਦਵਾਈ ਦੇ ਕੇ ਉਸ ਦੀ ਬਿਮਾਰੀ ਦਾ ਇਲਾਜ ਕਰਾ ਦਿਓ। ਸੋ ਇਹਦੇ ਨਾਲ ਕੀ ਹੋਣਾ? ਪਿਛਲੇ ਹਿੰਸਕ ਕਰਮ ਤੁਹਾਡੇ ਮਿਟ ਜਾਣਗੇ, ਜੋ ਕਰ ਆਏ ਹੋ ਪਿਛਲੇ ਜਨਮਾਂ 'ਚ, ਹਿੰਸਕ ਕਰਮ ਮਿਟ ਜਾਣਗੇ। ਹੋਰ ਕੀ ਚਾਹੀਦਾ? ਦੇਖੋ ਕਿੰਨੇ ਈਜ਼ੀ ਨੇ ਇਹ ਜਿਹੜੇ ਭੁੱਲੇ ਵਿਸਰੇ ਦਾਨ ਨੇ। ਵਸਤਰ ਛਾਇਆ ਦਾਨ, ਸਿਰਫ ਕੱਪੜੇ ਨਹੀਂ। ਤੁਸੀਂ ਕੱਪੜੇ ਦੇ ਦਿੱਤੇ, ਕਹਿੰਦੇ ਬੜੇ ਦਿੰਦੇ ਰਹੀਦੇ ਜੀ, ਇਸ ਨਾਲ ਅਲਮਾਰੀਆਂ ਖਾਲੀ ਕਰ ਦਈਦੀਆਂ। ਨਹੀਂ, ਕਦੀ ਛਤਰੀ ਦਿੱਤੀ ਆ, ਕਦੀ ਕਿਸੇ ਨੂੰ ਛੱਤ ਬਣਾ ਕੇ ਦਿੱਤੀ ਘਰ ਦੀ, ਝੌਂਪੜੀ ਜਾਂ ਘਰ ਦੀ ਛੱਤ ਬਣਾ ਕੇ ਦਿੱਤੀ ਆ ਡਿੱਗੀ ਹੋਈ। ਕਿਸੇ ਨੂੰ ਬਾਰਿਸ਼ ਤੇ ਧੁੱਪ ਤੋਂ ਬਚਾਉਣਾ ਸਭ ਤੋਂ ਵੱਡਾ ਦਾਨ ਹੈ। ਇੱਕ ਹੈ ਪ੍ਰਾਣੀ ਦਾਨ, ਕੋਈ ਪਸ਼ੂ ਜਾਂ ਪੰਛੀ, ਕਦੀ ਉਹਦੀ ਜਾਨ ਬਚਾਈ, ਕਦੀ ਉਹਦੇ ਜ਼ਖਮ ਧੋਤੇ, ਕਦੀ ਉਹ ਤੜਪ ਰਿਹਾ ਪਾਣੀ ਨਾਲ ਉਹਨੂੰ ਪਾਣੀ ਦਿੱਤਾ ਜਾਂ ਭੋਜਨ ਦਿੱਤਾ। ਇਹ ਵੱਡੀ ਕਰਮ ਸ਼ੁੱਧੀ ਕਰਦਾ, ਬੇਜ਼ੁਬਾਨਾਂ ਦੀ ਮਦਦ, ਪਸ਼ੂਆਂ ਦੀ, ਪੰਛੀਆਂ ਦੀ, ਇਹਨੂੰ ਕਹਿੰਦੇ ਪ੍ਰਾਣੀ ਦਾਨ। ਇੱਕ ਹੈ ਅੰਨ ਸੰਚੈ ਦਾਨ। ਇਹ ਰੇਅਰੈਸਟ ਦਾਨ ਦੱਸ ਰਹੀ, ਗ੍ਰੰਥਾਂ ਵਿੱਚ ਪਏ ਪਏ ਨੇ, ਅਸੀਂ ਭੁੱਲ ਗਏ ਹਾਂ 21ਵੀਂ ਸਦੀ ਦੇ ਲੋਕ। ਆਪਣਾ ਖਾਣਾ ਘਟਾ ਲਓ, ਪਲੇਟ 'ਚ ਪਿਆ ਬੜਾ ਕੁਛ ਹੈ, ਤਿੰਨ ਸਬਜ਼ੀਆਂ, ਬੜਾ ਕੁਛ ਹੈ, ਪਰ ਆਪਣੇ ਖਾਣੇ 'ਚੋਂ, ਹਿੱਸੇ 'ਚੋਂ ਕਿਸੇ ਹੋਰ ਦਾ ਭੋਜਨ ਉਸ ਨੂੰ ਖਾਣ ਨੂੰ ਦੇਣਾ ਹੈ ਨਾ। ਲੰਗਰ ਪ੍ਰਥਾ ਇਸੇ 'ਚੋਂ ਨਿਕਲੀ ਆ ਕਿ ਮੇਰੇ ਨਾਲ ਦਾ ਭੁੱਖਾ ਨਾ ਸੌਂ ਜਾਏ, ਮੈਂ ਰੱਜ ਕੇ ਸੌਵਾਂ ਜਾਂ ਓਵਰ ਈਟਿੰਗ ਕਰ ਲਾਂ, ਵੱਧ ਖਾ ਲਵਾਂ ਤੇ ਉਹ ਭੁੱਖੇ ਢਿੱਡ ਸੌਵੇਂ। ਸੋ ਅੰਨ ਸੰਚੈ ਦਾਨ ਕਰਿਆ ਕਰੋ।
ਕੁਝ ਵਰਤ ਨੇ ਜਿਹੜੇ ਤੁਸੀਂ ਆਮ ਕਰਦੇ ਹੋ ਤੇ ਤੁਸੀਂ ਜਾਣਦੇ ਵੀ ਹੋ, ਉਹਨਾਂ ਨੂੰ ਤਿਥੀ ਆਧਾਰਿਤ ਵਰਤ ਕਹਿੰਦੇ ਆ। ਸੋ ਮੱਸਿਆ ਦਾ ਵਰਤ ਹੈ ਪਿੱਤਰਾਂ ਦੀ ਕਰਮ ਸ਼ੁੱਧੀ ਲਈ ਹੈ, ਪੁੰਨਿਆਂ ਦਾ ਵਰਤ ਹੈ ਮਨ ਦੀ ਸ਼ੁੱਧੀ ਲਈ ਹੈ, ਤੇ ਜਿਹੜਾ ਸੰਕ੍ਰਾਂਤੀ ਦਾ ਵਰਤ ਆਉਂਦਾ ਉਹ ਨਵੇਂ ਕਰਮ ਚੱਕਰਾਂ ਦੀ ਸ਼ੁਰੂਆਤ ਲਈ ਹੈ। ਇੱਕ ਹੈ ਚਤੁਰਦਸ਼ੀ ਵਰਤ, ਅਚਾਨਕ ਮੌਤ ਜਾਂ ਅਣਚਾਹੇ ਕਰਮਾਂ ਦਾ ਸ਼ੁੱਧੀਕਰਨ ਕਰਨ ਲਈ ਵਰਤ ਹੈ। ਸੋ ਸਾਡੇ ਕੋਲ ਹੁਣ ਦੋ ਤਰੀਕੇ ਸੀ ਜੋ ਮੈਂ ਆਪਣੀ ਵੀਡੀਓ 'ਚ ਦੱਸੇ ਕਿ ਅਸੀਂ ਆਤਮਾ ਉੱਤੇ ਚੜ੍ਹੀ ਕਰਮਾਂ ਦੀ ਮੈਲ ਨੂੰ ਕਿੱਦਾਂ ਧੋਣਾ ਹੈ, ਕਰਮਾਂ ਦੀ ਸ਼ੁੱਧੀ ਕਿੱਦਾਂ ਕਰਨੀ ਹੈ। ਮੈਂ ਕੁਝ ਰਹੱਸਮਈ ਵਰਤ ਤੇ ਦਾਨ ਦੱਸਿਆ। ਵਰਤਾਂ ਨਾਲ ਕੀ ਹੋਣਾ ਆ? ਕਰਮਾਂ ਦਾ ਸੰਯਮ ਹੋ ਜਾਏਗਾ, ਤੇ ਦਾਨ ਦੇਣ ਨਾਲ ਕੀ ਹੋਣਾ? ਕਰਮਾਂ ਦਾ ਤਿਆਗ ਹੋ ਜਾਏਗਾ। ਦੋਹਾਂ ਦੇ ਮਿਲਾਪ ਨਾਲ ਜੋ ਅੰਦਰੂਨੀ ਕਰਮ ਤੁਹਾਡੇ ਉਬੜ ਖਾਬੜ ਹੋਏ ਪਏ ਆ, ਉਹ ਸਾਰਾ ਸਿਸਟਮ ਰੀਸੈਟ ਹੋ ਜਾਏਗਾ। ਇਹ ਖਾਲੀ ਜਗ੍ਹਾ ਆ ਜਿੱਥੇ ਨਵੇਂ ਸਾਫ਼ ਕਰਮ ਫਿਰ ਜਨਮ ਲੈਣਗੇ। ਪੁਰਾਣਾ ਦੇਖੋ, ਪੁਰਾਣੀ ਗੰਦਗੀ, ਦੀਵਾਲੀ ਆਉਣੀ ਹੈ ਨਾ, ਆਪਾਂ ਸਾਰਾ ਘਰ ਸਾਫ਼ ਕਰਨਾ ਨਾ, ਪੁਰਾਣੀਆਂ ਚੀਜ਼ਾਂ ਨੂੰ ਅਸੀਂ ਕਬਾੜਖਾਨੇ 'ਚ ਸਿੱਟ ਦੇਣਾ ਜਾਂ ਕਬਾੜੀਆਂ ਨੂੰ ਵੇਚ ਦੇਣਾ, ਤਦ ਹੀ ਉੱਥੇ ਨਵੀਆਂ ਚੀਜ਼ਾਂ ਲਈ ਰੱਖਣ ਲਈ ਥਾਂ ਬਣਾਓਗੇ ਨਾ। ਇਸੇ ਤਰ੍ਹਾਂ ਜੋ ਪੁਰਾਣਾ ਕਾਰਮਿਕ ਤੁਹਾਡਾ ਹਿਸਾਬ ਕਿਤਾਬ ਪਿਆ ਆ, ਉਹਨੂੰ ਸਾਫ਼ ਕਰ ਦਿਓ, ਖਾਲੀ ਕਰੋ ਜਗ੍ਹਾ, ਉੱਥੇ ਨਵੇਂ ਸਾਫ਼ ਕਰਮ ਤਾਂ ਹੀ ਜਨਮ ਲੈਣਗੇ। ਸੋ ਦੋਸਤੋ, ਵਰਤ ਤੇ ਦਾਨ ਸਿਰਫ ਭੁੱਖ ਪਿਆਸ ਜਾਂ ਵਸਤੂ ਦੇਣ ਦਾ ਕਰਮ ਨਹੀਂ ਹੁੰਦਾ, ਸਗੋਂ ਕਰਮਿਕ ਐਨਰਜੀ ਰੀਸੈਟ ਕਰਨ ਦੇ ਕੁਝ ਸਾਇੰਟੀਫਿਕ ਤਰੀਕੇ ਦੱਸੇ ਆ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਹੜਾ ਵਰਤ ਜਾਂ ਦਾਨ ਸਭ ਤੋਂ ਚੰਗਾ ਲੱਗਾ ਤੇ ਰੇਅਰ ਲੱਗਾ, ਜਿਹੜਾ ਕਦੀ ਸੁਣਿਆ ਨਹੀਂ ਸੀ। ਤੁਸੀਂ ਕਮੈਂਟ ਨਹੀਂ ਕਰਦੇ। ਇਹ ਵੀਡੀਓ ਬਹੁਤ ਮਿਹਨਤ ਨਾਲ ਬਣੀ ਹੈ, ਤੁਹਾਨੂੰ ਦੇਣ ਲਈ ਬਣੀ ਹੈ, ਤੁਹਾਨੂੰ ਸੁਣਾਉਣ ਲਈ ਤੇ ਦੇਖਣ ਨੂੰ ਬਣੀ ਹੈ। ਦੇਖ ਕੇ ਮੈਨੂੰ ਦੱਸੋ। ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਦੇਖਿਆ ਕਰੋ, ਤਦ ਹੀ ਗੱਲ ਬਣਦੀ ਆ। ਵਾਅਦੇ ਮੁਤਾਬਕ ਦੇਣ ਲੱਗੀ ਹਾਂ ਕਿ ਤੁਸੀਂ ਰੇਅਰੈਸਟ ਦਾਨ ਅੱਜ ਕੱਲ੍ਹ 'ਚ ਕਿਹੜਾ ਕਰ ਸਕਦੇ ਹੋ। ਨਵਰਾਤੇ ਚੱਲ ਰਹੇ ਹੋ, ਪ੍ਰਾਣੀ ਦਾਨ ਕਰੋ। ਪ੍ਰਾਣੀ ਦਾਨ, ਕਿਸੇ ਵੀ ਬੇਵਸ ਪੰਛੀ ਜਾਂ ਜਾਨਵਰ ਦੀ ਜਾਨ ਬਚਾਓ। ਉਹ ਬੇਜ਼ੁਬਾਨ ਨੇ, ਬੋਲ ਕੇ ਦੱਸ ਨਹੀਂ ਸਕਦੇ ਆਪਣਾ ਦਰਦ। ਇਹ ਉਹ ਖਜ਼ਾਨਾ ਹੈ ਜੋ ਪਿਛਲੇ ਕਰਮਾਂ ਦੀ ਸਾਰੀ ਗਹਿਰੀ ਮੈਲ ਨੂੰ ਧੋ ਦੇਣਾ। ਗੱਲ ਤਾਂ ਮੈਲ ਧੋਣ ਦੀ ਹੈ ਤੇ ਤਰੀਕੇ ਸਾਡੇ ਕੋਲ ਦੋ ਨੇ। ਇੱਕ ਵਰਤ ਰੱਖ ਕੇ ਦੇਖੋ, ਸੂਖਮ ਵਰਤ ਦੱਸੇ ਆ ਜਿਨ੍ਹਾਂ ਤੇ ਤੁਹਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਭੁੱਖੇ ਨਹੀਂ ਰਹਿਣਾ, ਬਸ ਕਰਮ ਇਦਾਂ ਦੇ ਕਰਨੇ ਆ, ਉਹ ਦੇਖ ਲਓ। ਦਾਨ ਦੱਸਿਆ, ਬੜੇ ਗੁਪਤ ਦਾਨ ਨੇ, ਕਰ ਲਓ। ਸੋ ਇਹ ਪਿਛਲੇ ਕਰਮਾਂ ਦੀ ਗਹਿਰੀ ਮੈਲ ਧੋਣ ਦੇ ਤਰੀਕੇ ਦੱਸਿਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। Dr 13 Kaur ਦਾ ਚੈਨਲ ਸਬਸਕ੍ਰਾਈਬ ਕਰ ਦਿਓ। ਹਾਈਪ ਦੀ ਇੱਕ ਆਪਸ਼ਨ ਆ ਰਹੀ ਹੈ, ਬਰਾਏ ਮਿਹਰਬਾਨੀ ਤੁਸੀਂ ਉਸ ਆਪਸ਼ਨ ਨੂੰ ਦਬਾਉਣਾ ਨਾ ਭੁੱਲੋ। ਮਿਲਾਂਗੀ ਕੱਲ। ਇਸ ਵੀਡੀਓ ਨੂੰ ਪਲੀਜ਼ ਦੇਖਣਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਇਹ ਇੱਕ ਖਾਸ ਏਜ ਗਰੁੱਪ ਦੇ ਲੋਕਾਂ ਲਈ ਇਹ ਵੀਡੀਓ ਬਹੁਤ ਇਫੈਕਟਿਵ ਹੋ ਸਕਦੀ ਹੈ। ਬਣਾਈ ਮੈਂ ਸਾਰਿਆਂ ਲਈ ਹੈ। ਜਦੋਂ ਜਾਗੋ ਉਦੋਂ ਹੀ ਸਵੇਰਾ। ਆਪਾਂ ਹੁਣ ਸੰਭਲ ਜਾਵਾਂਗੇ, ਸਾਡਾ ਅੱਗਾ ਸਵਾਰ ਹੋ ਜਾਏਗਾ। ਸੋ ਆਓ ਰਲ ਮਿਲ ਕੇ ਅੱਗਾ ਸਵਾਰੀਏ, ਆਤਮਾ ਉੱਤੇ ਚੜ੍ਹੀ ਕਰਮਾਂ ਦੀ ਮੈਲ ਧੋਈਏ। ਮਾੜੇ ਕਰਮਾਂ ਦੀ ਮੈਲ ਧੋਣੀ ਹੈ, ਕਰਮਾਂ ਦੀ ਸ਼ੁੱਧੀ ਕਰਨੀ ਹੈ। ਕੁਝ ਰਹੱਸਮਈ ਵਰਤ ਤੇ ਦਾਨ ਮੈਂ ਦੱਸਿਆ, ਇਹਨਾਂ ਨੂੰ ਕਰ ਲਓ ਤੇ ਸਾਰਾ ਕੁਝ ਸੰਵਰ ਜਾਏਗਾ, ਤੁਹਾਡਾ ਵਰਤਮਾਨ ਜੀਵਨ ਵੀ। ਮਿਲਾਂਗੇ ਕੱਲ, ਟਿਲ then bye bye.